ਸਤਿ ਸ੍ਰੀ ਅਕਾਲ, ਅਸਲਾਮ ਅਲੈਕੁਮ ਜੀ। ਤੇ ਮੈਂ ਅੱਜ ਮੌਜੂਦ ਹਾਂ ਜੀ, ਪਿੰਡ ਹੈ ਚੌਹਾਨ, ਤਹਿਸੀਲ ਤੇ ਜ਼ਿਲ੍ਹਾ Pathankot. ਤੇ ਇਸ ਪਿੰਡ ਨੂੰ ਵੇਖਣ ਦੀ ਰਿਕੁਐਸਟ ਸਾਨੂੰ ਮਿਲੀ ਹੈ ਲਹਿੰਦੇ ਪੰਜਾਬ ਤੋਂ। ਲਹਿੰਦੇ ਪੰਜਾਬ ਤੋਂ ਰਿਕੁਐਸਟ ਭੇਜਣ ਵਾਲੇ ਹਨ ਟੋਬਾ ਟੇਕ ਸਿੰਘ ਤੋਂ ਮਹਿਮੂਦ ਅਫਜ਼ਲ ਗੁੱਜਰ ਜੀ। ਵੰਡ ਤੋਂ ਪਹਿਲਾਂ ਇਹ ਸਾਰਾ ਪਿੰਡ ਚੌਹਾਨ ਮੁਸਲਮਾਨਾਂ ਦਾ ਸੀ, ਕੁਛ ਗੁੱਜਰਾਂ ਦੇ ਘਰ ਸਨ। ਤੇ ਇੱਥੇ ਸਾਡਾ ਆਉਣ ਦਾ ਕਾਰਨ, ਇੱਕ ਤਾਂ ਅਸੀਂ ਇਹਨਾਂ ਨੂੰ ਪਿੰਡ ਵਿਖਾਵਾਂਗੇ ਇਹਨਾਂ ਦੀ ਰਿਕੁਐਸਟ ਤੇ, ਦੂਸਰਾ ਉਹਨਾਂ ਦਾ ਇੱਕ ਦਾਦਾ ਕਾਹਨਾ, ਉਹ ਵੰਡ ਵੇਲੇ ਇੱਥੇ ਰਹਿ ਗਿਆ ਸੀ। ਵੰਡ ਉੱਨੀ ਸੌ ਸੰਤਾਲੀ ਪੰਜਾਬ ਦੇ ਇਤਿਹਾਸ ਦਾ ਇੱਕ ਕਾਲਾ ਵਰਤਾਰਾ, ਜਦ ਲੱਖਾਂ ਪੰਜਾਬੀਆਂ ਨੂੰ ਆਪਣੇ ਘਰ-ਬਾਰ ਛੱਡ ਕੇ ਇੱਧਰੋਂ ਉੱਧਰ ਜਾਣਾ ਪਿਆ। ਲਗਭਗ ਦਸ ਲੱਖ ਪੰਜਾਬੀ ਇਸ ਵੰਡ ਦੀ ਭੇਂਟ ਚੜ੍ਹ ਗਏ ਔਰ ਲੱਖਾਂ ਹੀ ਬੇਘਰ ਹੋ ਗਏ ਔਰ ਕਈ ਪਰਿਵਾਰ ਵਿਛੜ ਗਏ, ਭਰਾ ਤੋਂ ਭਰਾ ਵਿਛੜ ਗਏ, ਬਾਪ ਤੋਂ ਪੁੱਤ ਵਿਛੜ ਗਏ, ਮਾਵਾਂ ਤੋਂ ਪੁੱਤ ਵਿਛੜ ਗਏ, ਭੈਣਾਂ ਤੋਂ ਭਰਾ ਵਿਛੜ ਗਏ। ਤੇ ਇਸੇ ਤਰ੍ਹਾਂ ਹੀ ਜਨਾਬ ਮਹਿਮੂਦ ਫਜ਼ਲ ਗੁੱਜਰ ਜੀ ਦਾ ਦਾਦਾ ਕਾਹਨਾ, ਉਹ ਇੱਥੇ ਰਹਿ ਗਿਆ ਸੀ। ਤੇ ਅੱਜ ਅਸੀਂ ਇਸ ਗੁਆਚੇ ਰਿਸ਼ਤੇ ਦੀ ਭਾਲ ਵਿੱਚ ਪਹੁੰਚੇ ਹਾਂ ਪਿੰਡ ਚੌਹਾਨਾਂ 'ਚ, ਤੇ ਕੋਸ਼ਿਸ਼ ਕਰਾਂਗੇ ਕਿ ਪਤਾ ਲਗਾਇਆ ਜਾ ਸਕੇ ਕਿ ਆਇਆ ਉਹ ਇਸ ਪਿੰਡ ਰਹਿ ਗਏ ਸਨ, ਇੱਥੇ ਰਹਿ ਰਹੇ ਹਨ ਜਾਂ ਇੱਥੋਂ ਵੰਡ ਵੇਲੇ ਚਲੇ ਗਏ ਸਨ।
ਮਹਿਮੂਦ ਫਾਜ਼ਲ ਗੁੱਜਰ ਲਾਦੀ, ਜ਼ਿਲ੍ਹਾ ਟੋਬਾ ਤੋਂ, ਪੰਜਾਬ ਪਾਕਿਸਤਾਨ ਤੋਂ। ਮੇਰੇ ਦਾਦਾ ਜੀ ਦਾ ਨਾਂ ਸੀ ਜਮਾਲਦੀਨ ਗੁੱਜਰ ਲਾਦੀ ਤੇ ਉਹਨਾਂ ਦੇ ਵਾਲਦ ਦਾ ਨਾਂ ਸੀ ਗਾਮਣ ਲਾਦੀ ਗੁੱਜਰ ਤੇ ਗਾਮਣ ਦੇ ਬਾਪ ਦਾ ਨਾਂ ਸੀ ਹਸਨ ਲਾਦੀ ਗੁੱਜਰ। ਹਸਨ ਲਾਦੀ ਗੁੱਜਰ ਦਾ ਭਰਾ ਸੀ ਕਾਹਨਾ, ਜਿਹੜਾ ਉੱਥੇ ਇੰਡੀਆ ਦੇ ਵਿੱਚ ਰਹਿ ਗਿਆ ਸੀ ਤੇ Pind Chauhan ਸੀ ਉਦੋਂ ਤੇ ਥਾਣਾ ਉਦੋਂ ਤਹਿਸੀਲ Pathankot ਲੱਗਦਾ ਸੀ। ਉੱਥੇ ਮੌਜੂਦ ਸੀ ਥਾਣੇ ਦੇ ਅੰਦਰ। ਪਿੰਡ 'ਚ ਕੋਈ ਲੜਾਈ ਹੋਈ ਸੀ ਤੇ ਉਹਦੇ ਵਿੱਚ ਨਾ ਉਹ ਕਾਹਨਾ ਜਿਹੜਾ ਸੀ ਨਾ, ਉਸ ਟਾਈਮ ਥਾਣੇ ਸੀ। ਬਾਕੀ ਤੇ ਸਾਰਾ ਸਾਡਾ ਖਾਨਦਾਨ ਆ ਗਿਆ ਪਾਕਿਸਤਾਨ ਪੰਜਾਬ ਦੇ ਵਿੱਚ ਤੇ ਕਾਹਨਾ ਉੱਥੇ ਰਹਿ ਗਿਆ ਸੀ। ਅਸੀਂ ਚਾਹੁੰਦੇ ਹਾਂ ਵੀ ਕਾਹਨੇ ਦੀ ਜਿਹੜੀ ਔਲਾਦ ਹੈ, ਅਸੀਂ ਉਹਨੂੰ ਮਿਲੀਏ, ਕਾਹਨੇ ਦੀ ਔਲਾਦ ਦਾ ਪਤਾ ਚੱਲੇ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਅਗਰ ਕਾਹਨੇ ਦੀ ਔਲਾਦ ਨਾਲ ਸਾਡਾ ਰਾਬਤਾ ਕਰਾ ਦਿੱਤਾ ਜਾਏ ਤਾਂ ਅਸੀਂ ਬਹੁਤ ਹੀ ਜ਼ਿਆਦਾ ਸਾਨੂੰ ਖੁਸ਼ੀ ਹੋਏਗੀ।
ਇੱਥੋਂ ਘੁੰਮ ਕੇ ਨਾ ਇਹੀ ਅੱਗੇ ਮੰਦਰ ਆਣਾ।
ਅੱਛਾ ਜੀ।
ਮੰਦਰ ਤੇ ਨਾ ਕਾਫੀ ਬੰਦੇ, ਕੋਈ ਦਸ ਵੀਹ ਬਹਿ ਰਹਿੰਦੇ ਆ, ਸਿਆਣੇ ਸਿਆਣੇ ਬਜ਼ੁਰਗ।
ਅੱਛਾ ਅੱਛਾ।
ਤੁਹਾਨੂੰ ਸਾਰਾ ਕੁਝ ਉਹਨਾਂ ਕੋਲੋਂ ਪਤਾ ਲੱਗ।
ਠੀਕ ਹੈ, ਠੀਕ।
ਠੀਕ ਹੈ ਭਾਈ, ਇਹੀ ਸੜਕ ਇਹੀ ਆਉਣੀ ਹੈ।
ਠੀਕ ਹੈ।
ਉੱਥੇ ਨੁੱਕਰ ਦੇ ਮੰਦਰ ਆਣਾ।
ਠੀਕ ਹੈ।
ਬਹੁਤ ਵਧੀਆ ਬੰਦੇ ਬੈਠੇ ਦੇ ਨੇ।
ਮੈਂ ਮਹਿਮੂਦ ਗੁੱਜਰ, ਬਾਬੇ ਜਮਾਲਦੀਨ ਦਾ ਪੋਤਾ, ਚੱਕ ਨੰਬਰ ਸੱਤ ਸੌ ਬਾਈ ਚ ਰਹਿ ਰਿਹਾ, ਜ਼ਿਲ੍ਹਾ ਟੋਬਾ ਟੇਕ ਸਿੰਘ ਚ। ਤੇ ਮੈਂ ਚੜ੍ਹਦੇ ਪੰਜਾਬ ਨੂੰ ਰਿਕੁਐਸਟ ਕਰਦਾ ਕਿ ਸਾਨੂੰ ਆਪਣਾ Pind Chauhan ਦਿਖਾਇਆ ਜਾਵੇ ਤੇ ਸਾਡਾ ਇੱਕ ਬਾਬਾ ਉੱਥੇ ਰਹਿ ਗਿਆ ਸੀ ਕਾਹਨਾ, ਤੇ ਉਹਦੀ ਤਲਾਸ਼ ਕੀਤੀ ਜਾਵੇ। ਮਹਿੰਗਾ ਸਿੰਘ ਜਿਹੜਾ ਹੈਗਾ, Pind ਚੌਹਾਨਾਂ ਦਾ ਜਿਹੜਾ ਸਰਦਾਰ ਸੀ ਨਾ, ਉਹਦਾ ਨਾਂ ਸੀ ਮਹਿੰਗਾ ਸਿੰਘ। ਮਹਿੰਗੇ ਸਿੰਘ ਦੀ ਔਲਾਦ ਤੋਂ ਪਤਾ ਲੱਗ ਸਕਦਾ ਵੀ ਇਹ ਕਾਹਨੇ ਦੇ ਬਾਰੇ ਚ। ਮਹਿੰਗਾ ਸਿੰਘ ਜਿਹੜਾ ਹੈਗਾ ਸੀ, ਉਹ ਸਾਡੇ ਦਾਦੇ ਦਾ ਪਗਵਟ ਭਰਾ ਬਣਿਆ ਹੋਇਆ ਸੀ। ਉਹ ਸਾਨੂੰ ਤੋੜ ਇੱਥੋਂ ਸਿਆਲਕੋਟ ਦੇ ਬਾਰਡਰ ਤੱਕ ਛੱਡ ਕੇ ਗਿਆ। ਸਭ ਇਹ ਨਾ ਸਾਡਾ ਸ਼ਜਰਾ ਵਾ ਨ- ਨਸਲ ਦਾ। ਇਹ ਪੀਰੇ ਦਾ ਬੇਟਾ ਸੀ ਕਾਹਨਾ। ਕਾਹਨੇ ਦਾ ਨਹੀਂ ਪਤਾ ਲੱਗਾ ਜੀ। ਇਹ ਉਸ ਟਾਈਮ ਨਾ ਥਾਣੇ ਦੇ ਵਿੱਚ, ਜਿਹੜਾ ਚੌਹਾਨਾ ਪਿੰਡ ਨੂੰ ਥਾਣਾ ਲੱਗਦਾ ਸੀ ਨਾ, ਉਹ ਹ- ਉਹਦੇ ਵਿੱਚ ਸੀ ਉਸ ਟਾਈਮ ਮੁਲਜ਼ਮ ਦੇ ਤੌਰ ਤੇ। ਕੋਈ ਲੜਾਈ ਕੀਤੀ ਸੀ ਇਹਨੇ, ਉਹਦੇ ਵਿੱਚ ਸੀ ਅੰਦਰ ਉਸ ਟਾਈਮ ਜਦੋਂ ਵੰਡ ਹੋਈ ਆ। ਤੇ ਸਾਰਾ ਪਿੰਡ ਤੇ ਸਾਡਾ ਆ ਗਿਆ। ਜਿਹੜਾ ਮਹਿੰਗਾ ਸਿੰਘ ਸੀ ਇਸ ਪਿੰਡ ਦਾ, ਤੇ ਉਹਨੇ ਸਾਰੇ ਪਿੰਡ ਨੂੰ, ਮਿਸਾਲ ਸਾਡੇ ਪੂਰੇ ਕਬੀਲੇ ਨੂੰ ਤੋੜ ਆਪਣੀ ਨਿਗਰਾਨੀ ਦੇ ਵਿੱਚ ਨਾ ਬਾਰਡਰ ਪਾਰ ਕਰਾਇਆ ਸਿਆਲਕੋਟ ਵਾਲੇ ਪਾਸੋਂ। ਤੇ ਮਹਿੰਗਾ ਸਿੰਘ ਨੇ ਸਾਨੂੰ ਤਲਵਾਰਾਂ ਵੀ ਦਿੱਤੀਆਂ ਗਿਫਟ 'ਚ ਉਸ ਟਾਈਮ ਜਦੋਂ ਵੰਡ ਹੋਈ ਆ। ਤੇ ਸਾਰਾ ਪਿੰਡ ਤੇ ਸਾਡਾ ਆ ਗਿਆ। ਜਿਹੜਾ ਮਹਿੰਗਾ ਸਿੰਘ ਸੀ ਇਸ ਪਿੰਡ ਦਾ, ਤੇ ਉਹਨੇ ਸਾਰੇ ਪਿੰਡ ਨੂੰ, ਮਿਸਾਲ ਸਾਡੇ ਪੂਰੇ ਕਬੀਲੇ ਨੂੰ ਤੋੜ ਆਪਣੀ ਨਿਗਰਾਨੀ ਦੇ ਵਿੱਚ ਨਾ ਬਾਰਡਰ ਪਾਰ ਕਰਾਇਆ ਸਿਆਲਕੋਟ ਵਾਲੇ ਪਾਸੋਂ। ਤੇ ਮਹਿੰਗਾ ਸਿੰਘ ਨੇ ਸਾਨੂੰ ਤਲਵਾਰਾਂ ਵੀ ਦਿੱਤੀਆਂ ਗਿਫਟ 'ਚ।
ਤੇ ਅਸੀਂ ਪਹੁੰਚ ਗਏ ਹਾਂ ਜੀ ਪਿੰਡ ਦੇ ਸ਼ਮਾਲ ਵੱਲ, ਨਾਰਥ ਵੱਲ। ਇਹ ਇੱਕ ਬੋਹੜ ਦਾ ਰੁੱਖ ਤੇ ਖੁੱਲ੍ਹਾ ਡੁੱਲਾ ਇੱਥੇ ਚੌਂਕ ਹੈ ਤੇ ਇੱਥੇ ਇਹ ਇੱਕ ਸ਼ੈੱਡ ਹੈ ਤੇ ਸ਼ੈੱਡ ਤੇ ਲਿਖਿਆ ਨਜ਼ਰ ਆ ਰਿਹਾ ਕੁਛ, ਲਿਖਿਆ ਹੈ ਰਾਮਾ ਨਾਟਕ ਕਲੱਬ ਚੌਹਾਨ। ਇਹ ਦੇਖੋ, ਰਾਮਾ ਨਾਟਕ ਕਲੱਬ ਚੌਹਾਨ।
ਤੇ ਇੱਥੇ ਕੁਝ ਬਜ਼ੁਰਗ ਔਰ ਪਿੰਡ ਦੇ ਲੋਕ ਬੈਠੇ ਨਜ਼ਰ ਆ ਰਹੇ ਹਨ। ਇਹਨਾਂ ਕੋਲ ਕੋਸ਼ਿਸ਼ ਕਰਦੇ ਹਾਂ ਪੁੱਛਣ ਦੀ ਕਾਹਨੇ ਬਾਰੇ। ਤੇ ਇੱਧਰ ਤਾਸ਼ਾਂ ਚੱਲ ਰਹੀਆਂ ਹਨ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂ, ਠੀਕ ਠਾਕ।
ਕੀ ਨਾਂ ਤੁਹਾਡਾ ਜੀ?
ਕਰਤਾਰ ਚੰਦ।
ਇਹ ਪਿੰਡ ਦਾ ਨਾਂ ਕੀ ਹੈ?
ਚੌਹਾਨਾ।
ਚੌਹਾਣਾ ਕਿ ਚੌਹਾਨ?
ਚੌਹਾਨ।
ਚੌਹਾਨ ਵੀ ਕਹਿ ਦਿੰਦੇ, ਚੌਹਾਣਾ ਵੀ।
ਹਾਂ।
ਇਹਦੀ ਤਸ- ਲਿਖਣ ਚ ਚੌਹਾਨ ਹੀ ਆਉਂਦਾ, ਰਿਕਾਰਡ 'ਚ, ਰੈਵਨਿਊ ਰਿਕਾਰਡ 'ਚ ਚੌਹਾਨ ਹੀ ਹੈ।
ਚੌਹਾਨ ਹੀ ਆ।
ਠੀਕ ਹੈ। ਇਹਦੀ ਤਹਿਸੀਲ ਕਿਹੜੀ ਹੈ?
ਇਹ ਤਹਿਸੀਲ ਹੁਣ Pathankot ਹੀ।
ਅੱਛਾ ਜੀ, ਤੇ ਪਹਿਲਾਂ ਵੀ Pathankot ਸੀ?
ਨਹੀਂ, ਪਹਿਲਾਂ ਗੁਰਦਾਸ।
ਜ਼ਿਲ੍ਹਾ ਗੁਰਦਾਸਪੁਰ ਸੀ।
ਹਾਂ।
ਤਹਿਸੀਲ Pathankot ਸੀ।
ਹਾਂ।
ਠੀਕ ਹੈ। ਇਹ ਮੁਸਲਮਾਨਾਂ ਦਾ ਪਿੰਡ ਸੀ?
ਇਹ ਮੁਸਲਮਾਨਾਂ ਦਾ ਪਿੰਡ ਆ ਜੀ।
ਸਾਰੇ ਮੁਸਲਮਾਨ ਪਿੰਡ ਸੀ?
ਸਾਰਾ ਮੁਸਲਮਾਨਾਂ ਦਾ।
ਰਾਜਪੂਤ ਸਨ?
ਇਹ ਪਤਾ ਨਹੀਂ ਰਾਜਪੂਤ ਹੈ, ਪਰ ਮੁਸਲਮਾਨ ਹੀ ਦੱਸਦੇ ਪਰ ਮੁਸਲਮਾਨ ਲਿਖਦੇ ਆ।
ਠੀਕ ਹੈ। ਗੁੱਜਰ ਵੀ ਸਨ ਤੇ ਰਾਜਪੂਤ ਵੀ ਸਨ।
ਆਹ ਆਹ ਬਸਿੰਦੇ ਆ, ਇੱਥੇ ਵੀ ਹੁੰਦੇ ਆ।
ਠੀਕ ਹੈ। ਤੁਸੀਂ ਇੱਥੇ ਦੇ ਵਸਿੰਦੇ ਹੀ ਹੋ ਨਾ? ਠੀਕ ਹੈ। ਬਾਕੀ ਜਿਹੜੇ ਨੇ ਉਹ ਪਾਕਿਸਤਾਨ ਤੋਂ ਆਏ ਨੇ ਪਰਿਵਾਰ?
ਪਾਕਿਸਤਾਨ ਚ ਆ।
ਪੁਰਾਣੇ ਤੁਸੀਂ ਹੋ। ਜਦੋਂ ਤੈਨੂੰ ਪਾਕਿਸਤਾਨ ਬਣਿਆ ਉਹਦੀ ਸੰਭਾਲ ਹੈ ਤੁਹਾਨੂੰ?
ਨਹੀਂ ਜੀ, ਉਹ ਮੈਂ ਦੱਸਿਆ ਕਰਨਾ ਵੀ ਪੰਜ ਸਾਲ ਬਾਅਦ ਚ ਮੇਰਾ ਜਨਮ ਹੈ।
ਅੱਛਾ, ਬਾਅਦ ਚ ਜਨਮ ਹੋਇਆ।
ਹਾਂ।
ਕੋਈ ਪੁਰਾਣਾ ਕੋਈ ਬੰਦਾ?
ਪੁਰਾਣਾ ਬੰਦਾ ਕੋਈ ਨਹੀਂ।
ਕੋਈ ਨਹੀਂ ਹੈ। ਅੱਛਾ, ਇੱਥੇ ਕੋਈ ਮੁਸਲਮਾਨ ਰਹਿ ਗਿਆ ਹੋਇਆ, ਮੁਸਲਮਾਨ ਭਰਾ ਕਾਹਨਾ, ਉਹਦੇ ਬਾਰੇ ਪਤਾ ਕੋਈ?
ਕੋਈ ਨਹੀਂ ਰਿਹਾ, ਕੋਈ ਨਹੀਂ ਰਿਹਾ ਇੱਥੇ, ਸਭ ਚਲੇ ਗਏ।
ਨਹੀਂ ਹੈ ਸੀ ਇੱਥੇ? ਨਹੀਂ ਸੀ ਰਿਹਾ।
ਉਹ ਸਾਨੂੰ ਪਤਾ ਹੀ ਨਹੀਂ।
ਕੋਈ ਮਹਿੰਗਾ?
ਨਾ ਜੀ, ਸਾਨੂੰ ਕੋਈ ਪਤਾ ਨਹੀਂ।
ਕੋਈ ਮਹਿੰਗਾ ਸਿੰਘ ਦਾ ਨਾਂ ਦਾ ਬੰਦਾ ਕੋਈ ਨਹੀਂ ਸੀ?
ਨਾ, ਕੋਈ ਨਹੀਂ, ਸਾਨੂੰ ਪਤਾ ਹੀ ਨਹੀਂ, ਅਸੀਂ ਤਾਂ ਬਾਹਰ ਸਾਲ ਜਨਮ ਹੈ।
ਅੱਛਾ, ਕੋਈ ਤੁਹਾਨੂੰ ਕੁਝ ਕਿਸੇ ਦੱਸਿਆ ਬਜ਼ੁਰਗਾਂ ਨੇ ਵੀ ਇਹ ਪਰਿਵਾਰ ਇੱਕ ਮੁਸਲਮਾਨਾਂ ਦਾ ਰਹਿ ਗਿਆ, ਉਹਦਾ ਨਾਂ ਹੈ ਕਾਹਨਾ?
ਸਾਨੂੰ ਦੱਸਿਆ ਹੋਇਆ
ਨਹੀਂ,
ਸਾਡਾ ਹੀ ਪਰਿਵਾਰ ਹੈ ਸਾਰਾ।
ਹੁਣ ਤੁਹਾਡਾ ਹੀ ਰਹਿੰਦਾ ਹੁਣ ਹੈ ਪੁਰਾਣਿਆਂ ਚੋਂ?
ਹਾਂ, ਪੁਰਾਣੇ ਤੋਂ।
ਹੋਰ ਸਾਰੇ ਪਾਕਿਸਤਾਨ ਤੋਂ ਆਏ ਨੇ?
ਉਹ ਸਾਰੇ ਪਾਕਿਸਤਾਨ ਤੋਂ ਆਏ।
ਅੱਛਾ, ਪਾਕਿਸਤਾਨ ਤੋਂ ਕਿੱਥੋਂ ਆਏ ਨੇ?
ਕੋਈ ਬਾਹਰੇ ਮੰਗਿਆ ਦਾ,
ਅੱਛਾ, ਬਾਰਾਂ ਮੰਗੀ ਨੇ,
ਹਾਂ, ਕੋਈ ਸੌੜੇ ਦੇ, ਹਾਂ, ਦਨਵਾਲ ਦੇ, ਤਿੰਨੇ ਪਿੰਡ ਹਾਂ।
ਸਿਓੜੇ ਦੇ ਹੈ ਜੀ, ਦਨਵਾਲ ਦੇ ਨੇ ਤੇ ਬਾਰਾਂ ਮੰਗਾ ਦੇ ਹੈ ਜੀ। ਠੀਕ ਹੈ। ਬਾਰਾਂ ਮੰਗਾ ਨੇੜੇ ਹੀ ਹੈ ਬਾਰਡਰ ਤੋਂ।
ਹਾਂਜੀ, ਨਾਲ ਹੀ ਪਰਲੇ ਪਾਸੇ।
ਹਾਂ, ਮੇਰੇ ਕੋਲ ਬਾਰਾਂ ਮੰਗਾ ਦਾ ਬਣਿਆ ਮੇਜ਼ ਹੈਗਾ। ਆਹੋ, ਅਸੀਂ ਲੈ ਕੇ ਆਏ ਉੱਥੋਂ
ਅੱਛਾ।
ਬਾਰਾਂ ਮੰਗਾ ਹੈ ਆਹੋ, ਲੈ ਟੇਬਲ ਬਣਿਆ ਪਿਆ ਬਾਰਾਂ ਮੰਗਾ ਦਾ।
ਚੁੱਕ ਕੇ ਲਾਏ।
ਠੀਕ ਹੈ। ਜਾਣੀ ਕਿ ਪੁਰਾਣਾ ਕੋਈ ਬੰਦਾ ਨਹੀਂ ਹੈ ਤੇ ਨਾ ਕਾਹਨਾ ਦਾ ਪਤਾ ਲੱਗ ਸਕਦਾ।
ਇਹ ਬੰਦੇ ਨੇ
ਕੋਈ ਆਸੇ ਪਾਸੇ ਪਿੰਡ ਵਸ ਗਿਆ ਹੋਵੇ, ਉਹ ਕੋਈ ਸੂਹ ਪਈ, ਜਿਵੇਂ ਜੰਡੀ ਪਿੰਡ ਹੈ, ਭੀਮਵਾਲ ਹੈ, ਉੱਥੇ ਚਲ ਗਿਆ ਹੋਵੇ, ਨਹੀਂ?
ਨਾ ਜੀ ਨਾ,
ਸਾਡੀ ਉਹ ਲੁਧਿਆਣੇ ਤੋਂ ਪਹਿਲੇ ਗਿਆ।
ਇੱਕ ਸਾਡਾ ਤਾਇਆ ਸੀ ਤੇ ਉਹਦਾ ਸਰਦਾਰ ਹੀ ਆ।
ਅੱਛਾ ਜੀ।
ਉਹ ਜਿਹੜਾ ਤੁਸੀਂ ਮਹਿੰਗਾ ਸਿੰਘ ਦੱਸੇ ਕਰਦੇ ਨਾ।
ਹਾਂਜੀ।
ਮਹਿੰਗਾ ਤੇ ਉਹਦਾ ਭਰਾ ਸੀ ਤੇ ਉਹਦੀ ਉਹਦਾ ਪਗਵਟ ਯਾਰ ਬਣੇ ਦਾ ਸੀ, ਮਾਸ਼ੂ ਜੱਟ ਬੋਲਦੇ ਸੀ ਤੇ ਉਹ ਸਾਡਾ ਮਹਿੰਗਾ ਹੀ ਉਹਨੂੰ ਬੋਲਦੇ ਹੁਣ, ਅਸਲੀ ਨਾਮ ਮਹਿੰਗਾ ਹੀ ਹੋਵੇ।
ਹਾਂ ਉਹ ਯਾਰ ਸੀ ਮੁਸਲਮਾਨ ਫੈਮਿਲੀ ਦਾ।
ਹਾਂਜੀ ਹਾਂਜੀ।
ਤੇ ਉਹ ਉਹਨਾਂ ਨੂੰ ਛੱਡ ਕੇ ਵੀ ਆਏ ਪਾਕਿਸਤਾਨ।
ਉਹ ਛੱਡ ਕੇ ਆਏ।
ਤੁਸੀਂ ਸੁਣਿਆ ਕਲਿੱਪ?
ਉਹੀ ਉਹੀ ਹੋਣਾ ਮਹਿੰਗਾ।
ਉਹੀ ਮਹਿੰਗਾ। ਅੱਛਾ।
ਉਹ ਉਹ ਸਾਡੇ ਤਾਏ ਦਾ ਯਾਰ ਹੀ ਬਣਦਾ, ਪਗਵਟ ਪੱਗਾਂ ਮੰਡਾਈ ਦੀ।
ਅੱਛਾ ਜੀ।
ਇਹ ਜਦੋਂ ਉਗਰਵਾਦ ਦਾ ਟਾਈਮ ਹੋਇਆ ਨਾ, ਤੇ ਉਦੋਂ ਉਹਨੇ ਇਹਨੂੰ ਛੂਹ ਨਹੀਂ ਦਿੱਤੀ।
ਹਾਂਜੀ, ਹੂੰ।
ਫਿਰ ਇਹਦਾ ਉਹ ਆਉਣਾ ਜਾਣਾ ਬੰਦ ਹੋ ਗਿਆ।
ਅੱਛਾ ਜੀ।
ਹਾਂ, ਨਹੀਂ ਤੇ ਸਾਡੇ ਆਉਂਦਾ ਜਾਂਦਾ ਸਭ ਕੁਝ ਹੀ।
ਆਉਂਦਾ ਜਾਂਦਾ ਸੀ ਜਿਹੜਾ ਉਹ, ਪਰਿਵਾਰ ਮੁਸਲਮਾਨਾਂ ਦਾ ਇੱਧਰ ਆਉਂਦਾ ਸੀ ਮਿਲਣ ਉਹਨੂੰ।
ਮਿਲਦੇ ਸੀ।
ਅੱਛਾ ਜੀ।
ਦਿਨ ਵਾਰ ਨੂੰ ਅਸੀਂ ਜਾਂਦੇ ਸੀ। ਇਹ
ਤੇ ਮਹਿੰਗਾ ਮਹਿੰਗਾ ਦਾ ਪਰਿਵਾਰ ਹੈ ਹੁਣ?
ਸਰਦਾਰ ਇੱਥੇ ਇਹ ਕੇਸਾਂ ਤੇ ਆਇਆ।
ਸਾਡੇ ਕੋਲ ਵੀ ਨਿੱਕੇ ਨਾ
ਹਾਂਜੀ।
ਪਰਿਵਾਰ ਅੱਗੇ ਨਿੱਕੇ
ਸਰਦਾਰ ਨੇ।
ਉਹ ਸਾਡੇ ਕੋਲ ਵੀ ਨਿੱਕੇ ਨਾ ਉਹ ਤੇ।
ਤਰਖਾਣਾ ਚ ਹੋਣੇ ਨੇ?
ਨਹੀਂ ਨਹੀਂ, ਜੱਟ ਜੱਟ।
ਜੱਟਾਂ ਚ। ਉਹ ਜੱਦੀ ਇੱਥੇ ਰਹਿਣ ਵਾਲੇ?
ਹਾਂਜੀ ਹਾਂਜੀ।
ਉਹ ਪਰਿਵਾਰ ਹੈ? ਹਾਂਜੀ।
ਉਹ ਹੋ ਸਕਦੇ ਨੇ।
ਹਾਂਜੀ।
ਕੇਹਲੇ।
ਕਿਹੜੇ ਪਿੰਡ?
ਇਹ ਨਾਲ ਹੀ ਪਿੰਡ ਕੇਸਲੇ।
ਅੱਛਾ, ਘੇਸਲ ਚਲ ਗਏ ਨੇ।
ਉਹਨੂੰ ਮਾਹੂ ਜੱਟ ਬੋਲਦੇ ਰਹੇ ਨੇ।
ਅੱਛਾ, ਪਹਿਲਾਂ ਹੈ ਇੱਥੇ ਦਾ ਸੀ ਉਹ?
ਉੱਥੇ ਦਾ ਨਾ।
ਤੁਸੀਂ ਬਾਅਦ ਚ ਬਾਅਦ ਚ ਜਾਈ ਪਈ ਕਿੱਥੇ ਆ ਕਿੱਥੇ ਆਉਣਾ।
ਪਾਕਿਸਤਾਨ ਜਦੋਂ ਬਣ ਕੇ ਆਇਆ ਨਾ ਤਾਂ ਉਹ ਇਕੱਠੇ ਰਹਿੰਦੇ ਰਹੇ ਨੇ।
ਉਹਦਾ ਇਹ ਜਗੀਰੇ ਜਗੀਰੇ ਸਾਰੇ ਮੇਰੇ ਕੋਲ ਨਿੱਕੇ ਨਾਲ ਨਿੱਕੇ।
ਲੈ ਫੇ ਨਿੱਕੇ ਦੀ ਗੱਲ ਕਰਨਾ ਮੈਂ।
ਉਹਨਾਂ ਤੇ ਘੇਸਲ ਦਾ ਉਹਨਾਂ ਤੇ ਘੇਸਲ ਦੱਸਿਆ ਨਹੀਂ, ਉਹਨਾਂ ਦੱਸਿਆ ਵੀ ਇਹ ਮਹਿੰਗਾ ਸਿੰਘ ਇੱਥੇ ਦਾ ਸੀ।
ਨਹੀਂ ਨਹੀਂ, ਇੱਥੇ ਦਾ ਨਹੀਂ ਮਹਿੰਗਾ ਸਿੰਘ, ਇਹ ਕੇਸਲਾ।
ਹੋ ਸਕਦਾ ਇੱਥੇ ਵੀ ਕੋਈ ਹੋ ਸਕਦਾ ਉਦੋਂ ਉਸ ਟਾਈਮ ਕੋਈ।
ਹਾਂ, ਠੀਕ ਹੈ।
ਹੋਵੇ ਤਾਂ ਅਸੀਂ ਕਹਿੰਦੇ।
ਅੱਛਾ ਅੱਛਾ, ਠੀਕ ਹੈ। ਤੁਹਾਨੂੰ ਕੋਈ ਸੰਭਾਲ ਨਹੀਂ ਪੁਰਾਣੀ?
ਨਹੀਂ ਜੀ, ਸਾਨੂੰ ਕੋਈ।
ਅੱਛਾ, ਪੁਰਾਣੇ ਬੰਦਿਆਂ ਦੇ ਨਾਂ ਤੇ ਚੇਤੇ ਹੋਣਾ ਜਿਹੜੇ ਤੁਹਾਡੇ ਹੁੰਦਿਆਂ ਜਿਉਂਦੇ ਸਨ।
ਸਾਡੇ
ਤੁਹਾਡਿਆਂ ਚ? ਹਾਂ ਹਾਂ, ਜਿਹੜੇ ਇੱਥੇ ਵਸਿੰਦੇ ਸਨ, ਨਾਂ ਲੈ ਦਿਓ ਉਹਨਾਂ ਦੇ।
ਆਹੋ। ਨਾ ਇੱਕ ਦਾ ਨਾਂ ਬੇਲੀ ਸਿੰਘ।
ਠੀਕ ਹੈ।
ਬੇਲੀ।
ਅੱਛਾ ਜੀ।
ਇੱਕ ਦਾ ਨਾਂ ਸਾਨਾ।
ਹੂੰ।
ਇੱਕ ਦਾ ਨਾਂ ਚਤਰੂ। ਇਹ ਚਾਰੇ ਬੰਦੇ।
ਠੀਕ ਹੈ। ਤੁਹਾਡੀ ਕਿਹੜੀ ਬਰਾਦਰੀ ਹੈ?
ਅਸੀਂ ਤਾਂ ਜੰਮੇ ਆ।
ਹਾਂਜੀ।
ਤੁਹਾਡੇ ਡੈਡੀ ਅਰਸ਼ੀਲਾ ਵੀ ਤਾਂ ਬੋਲ।
ਆਹੋ, ਰਸ਼ੀਲਾ ਰਾਮ ਦੱਸਿਆ।
ਹਾਂ, ਕਿਹੜੀ ਬਰਾਦਰੀ ਹੈ ਆਪਣੀ?
ਇਹ ਅਸੀਂ ਹੁੰਦੇ ਆ ਬਈ ਚਮਾਰ ਹੁੰਦੇ ਆ।
ਅੱਛਾ, ਆ ਧਰਮੀ।
ਆ ਧਰਮੀ।
ਚਮਾਰ ਨਹੀਂ ਅੱਜ ਕੱਲ੍ਹ ਆਂਦੇ, ਆ ਧਰਮੀ ਹੈ।
ਚਲੋ ਕੋ ਹੋਇਆ।
ਹਾਂਜੀ, ਆ ਧਰਮੀ, ਹਾਂਜੀ।
ਹਾਂ।
ਆਦ ਧਰਮੀ।
ਆ ਧਰਮੀ।
ਠੀਕ ਹੈ ਜੀ।
ਹਾਂ।
ਅੱਛਾ, ਇਹ ਘਰ ਸਨ, ਬਾਕੀ ਸਾਰੇ ਮੁਸਲਮਾਨ ਸਭ ਸਾਰੇ ਪਾਕਿਸਤਾਨ ਚਲੇ ਗਏ।
ਬਾਕੀ ਸਾਰੇ ਮੁਸਲਮਾਨ ਹੈ।
ਬਾਕੀ ਸਾਰੇ ਉੱਧਰੋਂ ਆਏ ਨੇ।
ਹਾਂ, ਬਾਕੀ ਉੱਧਰੋਂ ਆ ਗਏ ਸਾਰੇ।
ਅੱਛਾ। ਇਹ ਸਾਰਾ ਪਿੰਡ ਜਾਣੀ ਕਿ ਆਏ ਰਾ- ਅ, ਰਾਜਪੂਤ ਨੇ ਬਹੁਤੇ, ਹੈਂ?
ਰਾਜਪੂਤ ਵੀ, ਸਾਰੇ ਰਾਜਪੂਤ।
ਮਨਹਾਸ ਹੋਣੇ ਨੇ।
ਮਨਾਸ ਸਲਾਰੀਏ।
ਬਾਰਾਂ ਮੰਗ ਤੇ ਮਨਹਾਸ ਸਨ।
ਮਾਸੇ ਦੇ ਘਰ ਨੇ ਦੋ ਤਿੰਨ।
ਅੱਛਾ ਜੀ, ਹਾਂਜੀ।
ਮਾਸੇ ਦੇ ਘਰ ਵੀ ਦੋ ਤਿੰਨ ਹੈ ਨਾ।
ਮਾਸ਼ਿਆਂ ਦੇ ਵੀ?
ਆਹੋ।
ਇੱਧਰ ਉੱਧਰ ਆ ਜਾਣਾ।
ਉੱਧਰ ਉੱਧਰੋਂ ਆਏ ਪਾਕਿਸਤਾਨ।
ਅੱਛਾ, ਇਹ ਵੀ ਮਾ- ਇਹ ਕਿਹੜਾ ਪਿੰਡ ਸੀ?
ਛੋੜਾ।
ਝੋਰਾ। ਮਾਸ਼ਿਆਂ ਚੋਂ?
ਠੀਕ ਹੈ।
ਇਹ ਇਹ ਹੋਣਾ ਪਿੰਡ।
ਸਾਰੇ ਪਿੰਡਾਂ ਦਾ ਹਿਸਾਬ ਕਿਤਾਬ ਹੈ ਤੇ ਹਰ ਇੱਕ ਮਿਕਸ ਦੀ ਹੈ ਤੇ
ਅੱਛਾ, ਜਾਣੀ ਕਿ
ਸਾਡੇ ਜਨਮ ਹੀ
ਮਿਕਸ ਆ ਪਿੰਡ।
ਪਾਕਿਸਤਾਨ ਦੀ ਜੋ ਬਣ ਬਣ ਦੀ ਲੱਕੜੀ ਇੱਥੇ ਇਕੱਠੀ ਹੋਈ ਆ ਕੇ, ਹਨਾ, ਕਈ ਪਿੰਡਾਂ ਦੀ, ਤੇ ਇਸ ਪਿੰਡ ਦੇ ਉਹ ਕਈ ਪਿੰਡਾਂ 'ਚ ਖਿ- ਖਿੱਲਰ ਗਏ
ਠੀਕ ਹੈ, ਹਾਂਜੀ ਹਾਂਜੀ।
ਹਾਂਜੀ।
ਇਹ ਪਿੰਡ
ਤੇ ਵਰਤਾਰਾ ਹੀ ਐਸਾ ਆਇਆ ਉੱਨੀ ਸੌ ਸੰਤਾਲੀ, ਇਸ ਪਿੰਡ ਦੇ ਇੱਕ ਜਗ੍ਹਾ ਵਸੇ ਨਹੀਂ, ਉਹ ਕਈ ਜਗ੍ਹਾ ਖਿੱਲਰ ਗਏ
ਆਹੋ, ਖਿੱਲਰ ਗਏ, ਆਹੋ, ਵੱਖਰੇ ਵੱਖਰੇ।
ਕਿੱਥੇ ਬਸੀ
ਤੇ ਉਧਰੋਂ ਖਿੱਲਰ ਖਿੱਲਰ ਕਿੱਥੇ ਇਕੱਠੇ ਹੋਏ।
ਹੁਣ ਆਏ ਦੱਸਿਆ
ਜਿਹੜੇ ਜਿਹੜੇ ਉੱਧਰੋਂ ਆਏ ਨਾ, ਉਹ ਵੀ ਖਿੱਲਰ ਗਏ ਨੇ, ਉਹ ਵੀ ਖਿੱਲਰ ਗਏ ਨੇ।
ਹਾਂਜੀ, ਅੱਛਾ, ਉਹ ਵੀ ਖਿੱਲਰ ਗਏ ਨੇ।
ਕੋਈ ਸਾਡੇ ਘਰ ਨਾਜੋਵਾਲ ਨੇ, ਕੁਛ ਟਾਂਡੇ ਚਲ ਗਏ ਨੇ, ਕੁਛ ਅੱਗੇ ਪਿੱਛੇ ਨਾਲੇ ਚਲੇ ਗਏ ਨੇ।
ਹਾਂ, ਬਾਰਾਂ ਮੰਗਾ ਇੱਧਰ ਬੈਠੇ ਨੇ, ਅਬਦੁੱਲਾਪੁਰ ਵਗੈਰਾ, ਮੁਕੇਰੀਆਂ ਮੁਕੇਰੀਆਂ ਬੈਠੇ ਨੇ।
ਹਾਂਜੀ, ਬਾਰਾਂ ਮੰਗਾ ਇੱਥੇ ਮੇਰੇ ਖਿਆਲ ਚ ਮੈਂ ਹਾਂ ਮੇਰੇ ਖਿਆਲ ਚ ਸੌ ਘਰ ਹੋਣਾ ਬਾਰਾਂ ਮੰਗੇ ਦਾ।
ਜਿੰਨਾ ਵੀ ਜਿੰਨਾ ਟੱਬਰ ਹੈ, ਕਿਸੇ ਦਾ ਟੱਬਰ ਵੀ ਇਕੱਠਾ ਨਹੀਂ ਹੈ।
ਹਾਂਜੀ
ਕੋਈ ਦੋ ਇਹ ਪਿੰਡ ਹੈ, ਕੋਈ ਦੂਜੇ ਪਿੰਡ ਹੈ, ਕੋਈ ਕਿਤੇ ਕਿਤੇ, ਇਕੱਠਾ ਕੋਈ ਵੀ ਟੱਬਰ ਨਹੀਂ ਹੈ।
ਇਹ ਇਹ ਫੋਰਨਾ ਵੀ ਬਾਰਾਂ ਮੰਗਾ ਤੇ ਇੱਥੇ ਮੇਰਾ ਸਾਡੇ ਪਿੰਡ ਸੌ ਡੇਢ ਸੌ ਘਰ ਮਾਰੇ ਮੰਗੇ।
ਹਾਂਜੀ ਹਾਂਜੀ, ਠੀਕ ਹੈ। ਮੈਂ ਕੀਤੇ ਬੰਦੇ ਵੀਡੀਓ ਬਣਾਈ ਹੈ, ਬਾਰਾਂ ਮੰਗੇ ਦੇ ਨੇ, ਮੁਕੇਰੀਆਂ ਕੋਲ ਪਿੰਡ ਹੈ ਉਹਨਾਂ ਦਾ, ਤੁਹਾਨੂੰ ਵਿਖਾਉਂਦੇ ਉਹ ਵੀ।
ਤੇ ਬਾਰੇ ਮੰਗੇ ਦਾ ਇੱਕ ਵਾਰ ਬਾਰੇ ਮੈਂ ਭਾ ਕਿਸ਼ਨ ਆਇਆ ਸੀ, ਉਹਨੂੰ ਪਤਾ ਹੋਣਾ ਸਾਰੇ ਜਾਣੇ ਤਕਰੀਬਨ।
ਉਹ ਪੰਡਤ ਪਰਿਵਾਰ ਹੈ,
ਕਿਹੜਾ ਕਿਸ਼ਨ
ਉਹ ਬਾਬਾ
ਉਹ ਪੁਰਾਣਾ ਬਾਰਾ ਮੰਗਦਾ।
ਉਹਨੂੰ ਉੱਥੇ ਸੰਭਾਲ ਨਹੀਂ ਹੋਣੀ।
ਨਹੀਂ ਨਹੀਂ ਨਹੀਂ, ਉਹ ਉਹਨੇ ਉੱਥੋਂ ਦੇ ਉਹਦਾ ਜਨਮ ਉੱਧਰ ਦਾ ਹੀ ਹੈ।
ਅੱਛਾ ਜੀ,
ਹਾਂ,
ਆਈ ਦਾ ਜਨਮ ਉੱਧਰ ਦਾ ਜਾਣਾ।
ਅੱਛਾ ਜੀ, ਠੀਕ ਹੈ, ਠੀਕ ਹੈ ਬਜ਼ੁਰਗੋ, ਬਹੁਤ ਬਹੁਤ ਧੰਨਵਾਦ। ਅਸੀਂ ਜਿਹੜੇ ਮਕਸਦ ਨੂੰ ਆਏ ਆ, ਉਹ ਕਾਹਨਾ ਉਹ ਨਹੀਂ ਮਿਲੇਗਾ ਹੈ, ਨਹੀਂ ਸੁਰਾਗ ਮਿਲੇਗਾ ਕਾਹਨੇ ਦਾ।
ਨਹੀਂ ਸੁਰਾਗ ਮੈਂ
ਠੀਕ ਹੈ। ਪਿੰਡ ਮੇਰੇ ਖਿਆਲ ਉਹ ਪੁਰਾਣਾ ਖੂਹ ਹੈ ਉਹ ਜਿਹੜਾ
ਹਾਂਜੀ, ਇਹ ਪੁਰਾਣਾ ਕੋ ਮੈਂ ਅੱਜ ਉਧਰੋਂ ਆ ਕੇ ਬਣਾਇਆ ਖੂਹ,
ਖੂਹ ਪੁਰਾਣਾ। ਹਾਂ,
ਪੁਰਾਣਾ ਖੂਹ ਨਾ ਇਹ
ਚਲੋ ਖੂਹ ਵਿਖਾ ਦਈਏ।
ਇਹ ਖੂਹ ਪਾਕਿਸਤਾਨ ਦਾ ਹੀ ਹੈ।
ਅੱਛਾ, ਹੋਰ ਤੇ ਕੁਛ ਵਿਖਾ ਨਹੀਂ ਸਕਦੇ, ਚਲੋ ਖੂਹ ਵਿਖਾ ਦਈਏ।
ਖੂਹ ਜਾਂ ਬੋਰਡ ਬੋਰਡ ਟੁੱਟ ਗਏ ਨਾ, ਬੋਰਡ ਡਿੱਗ ਬੋਰਡ ਕੋਈ ਦਸ ਬਾਰਾਂ ਸਾਲ ਪਹਿਲਾਂ ਘਿਰੀ ਹੈ।
ਅੱਛਾ ਅੱਛਾ ਜੀ,
ਇਹ ਖੂਹ ਹੈ। ਆ ਜਾਓ ਉੱਪਰ ਆ ਜਾਓ।
ਅੱਛਾ, ਇਹ ਹੈ ਖੂਹ। ਹਾਂਜੀ, ਪੁਰਾਣਾ। ਆਹ ਢੱਕਤਾ ਉੱਤੋਂ। ਹਾਂਜੀ, ਠੀਕ ਹੈ।
ਆਹ ਢੱਕਦਾ ਤਾਂ ਬੱਚੇ ਬੁੱਚੇ ਸਭ ਥੋੜਾ ਮੈਂ ਪਾਣੀ ਹੈ ਜੀ।
ਹੂੰ, ਪਾਣੀ ਵਿੱਚ ਹੈ। ਹਾਂਜੀ, ਉਹ ਦੇਖੋ ਪਾਣੀ ਚਮਕ ਰਿਹਾ।
ਹਾਂਜੀ ਹਾਂਜੀ,
ਅੱਛਾ, ਇਹ ਖੁੱਲੀ ਜਗ੍ਹਾ, ਮੈਂ ਪਹਿਲਾਂ ਅੰਦਾਜ਼ਾ ਲਾ ਲਿਆ ਇਸ ਜ਼ਰੂਰ ਖੂਹ ਹੋਏਗਾ, ਕਿਉਂਕਿ ਜਗ੍ਹਾ ਖੁੱਲੀ ਹੈ ਨਾ। ਹਾਂ, ਇਹ ਮਨਾਸ ਇੱਥੇ ਪਹੁੰਚੇ ਤਾਂ ਹੀ ਖੂਹ ਬਚ ਗਿਆ, ਨਹੀਂ ਤੇ ਮਨਾਸ ਨਾ ਹੁੰਦੇ ਤਾਂ ਹਾਂ ਇਹ ਹਾਂ ਇਹ ਨਹੀਂ ਛੱਡਦੇ ਹਨਾ ਰਾਸਤਾ ਨੂੰ।
ਤੇ ਮਨਾਸ ਤੇ ਸਲਾਰੀਏ
ਜੇ ਆਏ ਹੁੰਦੇ ਜੱਟ ਜਾਂ ਲਵਾਣੇ,
ਪੂਰਨ ਨਾ ਅੱਜ
ਉਹ ਇੱਥੇ ਡੰਗਰ ਬੰਨੇ ਹੋਣੇ ਹੁਣ। ਹਾਂ,
ਇਹ ਸਰ ਮੈਂ ਕੁੱਲੀਆਂ ਹੀ ਆ
ਅੱਛਾ, ਪਹਿਲਾਂ ਇੱਥੇ ਕੁੱਲੀਆਂ ਹੀ ਸਨ, ਹੁਣ ਬਣੇ ਮਕਾਨ ਸੋਹਣੇ। ਅੱਛਾ, ਪਹਿਲਾਂ ਕੱਚੇ ਕੁੱਲੀਆਂ ਹੀ ਸਨ। ਕੋਈ ਦਰਿਆ ਦਾ ਕੰਢਾ ਨਾ, ਨੇੜੇ ਦਰਿਆ।
ਬਸ ਇਹ ਨਹਿਰ ਹੈ, ਇਹ ਵੀ ਮੇਰੇ ਹਜ਼ਾਰ ਅਠਾਰਾਂ ਸੌ ਪਚਾਸੀ ਨਿਕਲੀ ਮੇਰੇ ਖਿਆਲ।
ਅੱਛਾ ਜੀ, ਇਹ ਜਿਹੜੀ ਵੱਡੀ ਨਹਿਰ ਹੈ, ਠੀਕ ਹੈ, ਅਪਰਬਾੜੀ ਨਹਿਰ, ਉਹ ਨੇੜੇ ਇੱਥੋਂ?
ਇਹ ਨਜ਼ਦੀਕ ਦੇ ਡੇਢ ਕਿਲੋਮੀਟਰ।
ਠੀਕ ਠੀਕ ਹੈ। ਹੋਰ ਕੋਈ ਪੁਰਾਣੀ ਇੱਕ ਚੀਜ਼, ਮਸੀਤ?
ਮਸੀਤ ਮਸੂਤ ਹੋ ਗਈ।
ਮਸੀਤ ਨਹੀਂ ਇੱਥੇ।
ਤੇ ਸਾਹਮਣੇ ਬੋਰਡ ਥੱਲੇ ਅਹ ਪਿੰਡ ਵਾਸੀ ਤਾਸ਼ ਖੇਡ ਰਹੇ ਹਨ, ਕੁਝ ਨੌਜਵਾਨ, ਕੁਝ ਬਜ਼ੁਰਗ। ਤੇ ਆਓ ਚੱਲਦੇ ਹਾਂ, ਵੇਖਦੇ ਹਾਂ ਕੀ ਖੇਡ ਰਹੇ ਹਨ ਤਾਸ਼, ਕਿਹੜੀ ਗੇਮ ਖੇਡਦੇ ਨੇ।
ਵਾਹ ਜੀ ਵਾਹ,
ਵਾਹ ਕ੍ਰਿਸ਼ਨਾ, ਤੁਸੀਂ ਬਾਰਾਂ ਜਦੋਂ ਇੱਧਰ ਆਏ, ਕਿੰਨੇ ਸਾਲ ਦੇ ਤੁਸੀਂ ਬਾਰਾਂ?
ਵਾਹ ਜੀ ਵਾਹ।
ਛੇ ਸਾਲ ਦੇ।
ਚਲਦੀ ਸੀਪ?
ਨਾ, ਆਓ ਸੀਪ ਸਮਝ ਲਓ।
ਹਾਂਜੀ,
ਇਹ ਚੁਸਲਾ ਚੁਸਲਾ।
ਇਹ ਕਿਹੜਾ ਨਵਾਂ ਨਵੀਂ ਖੇਡ ਹੈ? ਇਹ ਸਾਡੀ ਵਿਰਾਸਤ ਹੈ ਜੀ ਖੇਡ ਹੈ।
ਇਹ ਸਿੱਧਾ ਭੇਜ ਦਿਓ ਪ੍ਰੋਗਰਾਮ ਮਾਨ ਸਾਹਿਬ ਨੂੰ। ਵੈਸੇ ਛੇ ਸਾਲ ਦੇ ਉਸ ਟਾਈਮ।
ਅੱਛਾ ਜੀ, ਬਾਰਾਂ ਮੰਗੇ ਤੋਂ। ਅੱਛਾ, ਇਹ ਬਜ਼ੁਰਗ ਲੱਗਦੇ ਪੁਰਾਣੇ, ਛੇ ਵਰਿਆਂ ਦੇ।
ਹਾਂਜੀ ਹਾਂਜੀ।
ਹਾਂ,
ਕੀ ਸ਼ੁਭ ਨਾਮ ਤੁਹਾਡਾ ਜੀ?
ਕਿਸ਼ਨ ਸਿੰਘ।
ਹਾਂਜੀ, ਕਿਸ਼ਨ ਚੰਦ,
ਕਿਸ਼ਨ ਸਿੰਘ।
ਚਤਰ ਸਿੰਘ, ਕਿਸ਼ਨ ਸਿੰਘ, ਕਿਸ਼ਨ ਸਿੰਘ, ਸੌਰੀ, ਠੀਕ ਹੈ, ਕਿਸ਼ਨ ਸਿੰਘ, ਠੀਕ ਹੈ। ਬਾਰਾਂ ਮੰਗਾ ਤੋਂ ਆਏ, ਛੇ ਸਾਲ ਦੇ ਆਏ ਸੀ। ਸੰਭਾਲ ਹੈ ਉੱਥੇ ਦੀ?
ਆਹੋ, ਆਇਆ ਮਾੜਾ ਮਾੜਾ ਪਤਾ।
ਮਾੜੀ ਮਾੜੀ ਹੈ।
ਔਰ ਕਿਹੜਾ ਆਇਆ
ਘਰ ਕਿੱਥੇ ਕੁ ਤੁਹਾਡਾ ਪੈਂਦਾ ਉੱਥੇ ਹੀ? ਫਿਰ ਤਾਂ ਚੇਤੇ ਹੋਣਾ।
ਘਰ ਵਾਲਾ ਗੱਬਾ ਅੱਗੇ ਖੂਹ ਆ।
ਘਰ ਦੇ ਅੱਗੇ ਖੂਹ ਸੀ, ਪੱਕਾ ਘਰ ਸੀ?
ਹਾਂ ਹਾਂ, ਕੱਚੇ ਘਰ ਉਹਨਾਂ ਦੇ ਨਾ, ਪੱਕੇ ਘਰ।
ਅੱਛਾ, ਬਾਰਾਂ ਮੰਗੇ ਤੇ ਮਨਾਸ ਮਨਾਸਾਂ ਦਾ ਸੀ ਡੇਰਾ।
ਆ ਬਣਾ ਸੀ ਸਾਰੇ ਉੱਥੇ।
ਤੁਸੀਂ ਮਨਾਸ ਹੀ ਹੋ, ਰਾਜਪੂਤ ਮਨਾਸ, ਸਾਰਾ ਪਿੰਡ ਹੀ ਮਨਾਸਾਂ ਦਾ ਸੀ।
ਹਾਂ, ਚਲ ਮੇਰੀ ਵਾਰੀ ਹੈ।
ਠੀਕ ਹੈ।
ਲੈ ਬਈ।
ਤੇ ਬਾਬੇ ਨੇ ਮੈਂ ਕਿਹਾ ਸੀਪ ਹੀ ਲਾਉਂਦੇ ਹੁੰਦੇ ਨੇ, ਸੀਪ ਵੀ ਚੱਲਦੀ ਹੈ। ਠੀਕ ਹੈ, ਇਹ ਸੀਪ ਸਭ ਤੋਂ ਵਧੀਆ ਗੇਮ ਬਾਬਿਆਂ ਨੂੰ ਪਸੰਦ ਹੈ।
ਇਹ ਮੁੰਡੇ ਦੀ ਫੋਟੋ ਚੰਗੀ ਤਰ੍ਹਾਂ।
ਨਾ ਨਾ, ਉਹ ਨਹੀਂ।
ਠੀਕ ਹੈ। ਅੱਛਾ, ਘਰ ਆਪਣਾ ਵੇਖਣਾ ਚਾਹੁੰਦੇ ਹੋ?
ਉਹ ਹੁਣ ਕਿਹੜਾ ਪਤਾ ਲੱਗਦਾ ਉੱਥੇ ਘਰ
ਨਹੀਂ, ਕੋਈ ਨਿਸ਼ਾਨੀ ਦੱਸ ਦਿਓ ਪੂਰੀ, ਘਰ ਕਿਹੋ ਜਿਹਾ ਸੀ ਤੇ ਤੁਹਾਨੂੰ ਵਿਖਾ ਦਾਂਗੇ।
ਖੂਹ ਆ ਗਿਆ ਘਰ ਦੇ ਬੂ- ਬੂਹੇ ਦੇ ਅੱਗੇ ਖੂਹ ਆ।
ਅੱਛਾ, ਖੂਹ। ਕੀ ਨਾਂ ਸੀ ਪਿਤਾ ਜੀ ਤੁਹਾਡਾ, ਪਿਤਾ ਜੀ ਦਾ?
ਚਿੰਨੋ, ਚਿੰਨੋ ਰਾਮ।
ਚਿੰਨੂ ਰਾਮ, ਠੀਕ ਹੈ। ਤੇ ਦਾਦਾ ਜੀ ਦਾ?
ਦਾਦਾ ਰੋਲ
ਰੌਲੂ, ਰੌਲੂ ਰਾਮ, ਠੀਕ ਹੈ।
ਰੋਲੂ ਰਾਮ।
ਤੇ ਤੁਹਾਡੇ ਘਰ ਦੇ ਆਲੇ ਦੁਆਲੇ ਦੇ ਘਰ ਨਾਂ ਦੱਸ ਦਿਓ, ਕਿੰਨੇ ਕਿੰਨੇ ਦੇ ਘਰ ਸਨ?
ਘਰ ਵਾਲੇ ਦੋ ਤਿੰਨ ਇਕੱਠੇ ਹੀ ਹੈ।
ਹੂੰ ਅੱਛਾ, ਕਿਹਦੇ ਕਿਹਦਾ ਘਰ ਸੀ, ਨਾਂ ਲੈ ਦਿਓ ਬੰਦੇ ਦੇ।
ਲੈ ਬਈ, ਇਹ ਚਾਚੇ ਅਮਰੋ ਦਾ ਘਰ ਨਾਲ ਆਹ ਇੱਕੋ ਘਰ 'ਚ ਹੈ।
ਠੀਕ ਹੈ।
ਫਿਰ ਇਹ ਤਾਇਆ ਸਾਡਾ ਹੈ, ਇਹ ਸਾਡੇ ਕਿਸੇ ਦੀ ਬੱਖੀ ਹੈ।
ਹੂੰ
ਬ- ਨਾ ਇਹ
ਮਿੱਠੂ ਨਾ।
ਨੱਥੂ ਨਹੀਂ, ਠੀਕ ਹੈ।
ਕਿੱਧਰ ਆਇਆ?
ਕਸਬਾ ਹੀ ਸੀ ਇਹ ਬਾਰਾਮਾਂਗਾ, ਸ਼ਹਿਰ ਹੀ ਸੀ।
ਸ਼ਹਿਰ ਆ, ਕਸਬਾ ਬੜਾ ਤਗੜਾ।
ਸ਼ਹਿਰ ਹੀ। ਹੂੰ।
ਉਸ ਵੇਲੇ ਦਸਵੀਂ ਦਾ ਸਕੂਲ ਸੀ।
ਸਾਡੇ ਜਿੰਨੇ ਮਹਾਜਨ ਨੇ ਇੱਥੇ ਬੈਠੇ ਨੇ।
ਤੇ ਪਿੰਡ ਦੇ ਸ਼ਮਾਲ ਵਾਲੇ ਪਾਸੇ ਹੀ ਪਿੰਡ ਦਾ ਸਕੂਲ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਚੌਹਾਨ, ਪੰਜਾਬੀ ਤੇ ਇੰਗਲਿਸ਼ ਮੀਡੀਅਮ, ਬਲਾਕ Pathankot, ਜ਼ਿਲ੍ਹਾ Pathankot. ਕੁਝ ਬੱਚੇ ਅੰਦਰ ਗੇਮ ਖੇਡਦੇ ਹਨ ਤੇ ਇੱਧਰ ਬੱਚੇ ਸ਼ਾਇਦ ਕਲਾਸਾਂ ਲਗਾ ਕੇ ਹਟੇ ਹਨ।
ਕੀ ਆਂਦਾ, ਪਹਾੜੇ ਆਉਂਦੇ ਨੇ? ਸੁਣਾਓ ਫਿਰ।
ਇੱਕ ਦੂਣੀ ਪੰਜਾਬੀ ਚ ਕਰਦੇ ਕੋਈ ਗੱਲ ਜੇ ਸਾਰੇ
ਉੱਚੀ ਯਾਰ, ਉੱਚੀ, ਹਾਂ।
ਦੂਣੀ ਦੋ ਦੂਣੀ ਚਾਰ, ਤਿੰਨ ਦੂਣੀ ਛੇ, ਚਾਰ ਦੂਣੀ ਅੱਠ, ਪੰਜ ਦੂਣੀ ਦਸ, ਛੇ ਦੂਣੀ ਬਾਰਾਂ, ਸੱਤ ਦੂਣੀ ਚੌਦਾਂ, ਅੱਠ ਦੂਣੀ ਸੋਲਾਂ, ਨੌ ਦੂਣੀ ਅਠਾਰਾਂ, ਦਸ ਦੂਣੀ ਵੀਹ। ਇੱਕ ਤੀਆ ਤੀਆ, ਦੋ ਤੀਆ ਛੇ, ਤਿੰਨ ਤੀਆ ਨੌ, ਚਾਰ ਤੀਆ ਬਾਰਾਂ, ਪੰਜ ਤੀਆ ਪੰਦਰਾਂ, ਛੇ ਤੀਆ ਅਠਾਰਾਂ, ਸੱਤ ਤੀਆ ਇੱਕੀ, ਅੱਠ ਤੀਆ ਚੌਵੀ, ਨੌ ਤੀਆ ਸਤਾਈ, ਦਸ ਤੀਆ ਤੀਹ। ਇੱਕ ਚੌਕਾ ਚੌਕਾ, ਦੋ ਚੌਕੇ ਅੱਠ, ਤਿੰਨ ਚੌਕੇ ਗਿਆਰਾਂ, ਚਾਰ ਚੌਕੇ ਸੋਲਾਂ, ਪੰਜ ਚੌਕੇ ਵੀਹ, ਛੇ ਚੌਕੇ ਚੌਵੀ, ਸੱਤ ਚੌਕੇ ਸਤਾਈ, ਅੱਠ ਚੌਕੇ ਬੱਤੀ, ਨੌ ਚੌਕੇ ਛੱਤੀ, ਦਸ ਚੌਕੇ ਚਾਲੀ। ਇੱਕ ਪਾਇਆ ਪਾਇਆ, ਦੋ ਪਾਇਆ ਦਸ, ਤਿੰਨ ਪਾਇਆ ਪੰਦਰਾਂ, ਚਾਰ ਪਾਇਆ ਵੀਹ, ਪੰਜ ਪਾਇਆ ਪੰਜੀ, ਛੇ ਪਾਇਆ ਤੀਹ, ਸੱਤ ਪਾਇਆ ਪੈਂਤੀ, ਅੱਠ ਪਾਇਆ ਚਾਲੀ, ਨੌ ਪਾਇਆ ਪੰਤਾਲੀ, ਦਸ ਪਾਇਆ ਪੰਜਾਹ। ਇੱਕ ਛੀਕਾ ਛੀਕਾ, ਦੋ ਛੀਕੇ ਬਾਰਾਂ, ਤਿੰਨ ਛੀਕੇ ਅਠਾਰਾਂ, ਚਾਰ ਛੀਕੇ ਚੌਵੀ, ਪੰਜ ਛੀਕੇ ਤੀਹ, ਛੇ ਛੀਕੇ ਛੱਤੀ, ਸੱਤ ਛੀਕੇ ਬਤਾਲੀ, ਅੱਠ ਛੀਕੇ ਅਠਤਾਲੀ, ਨੌ ਛੀਕੇ ਚੁਰੰਜਾ, ਦਸ ਛੀਕੇ ਸੱਠ।
ਬਸ ਬਸ, ਬਹੁਤ ਸ਼ੁਕਰੀਆ।
ਪਿੰਡ ਦਾ ਲਹਿੰਦਾ ਪਾਸਾ, ਲਹਿੰਦੇ ਪਾਸੇ ਤੋਂ ਪਿੰਡ ਦਾ ਵਿਊ। Pind Chauhan, ਤਹਿਸੀਲ Pathankot ਤੇ ਜ਼ਿਲ੍ਹਾ ਵੀ Pathankot. ਤੇ ਪਿੰਡ ਦੇ ਲਹਿੰਦੇ ਪਾਸੇ ਹੀ ਇੱਕ ਪੀਰ ਦਾ ਦਰਬਾਰ ਹੈ। ਆਓ ਤੁਹਾਨੂੰ ਕਰਾਉਂਦੇ ਹਾਂ ਉਸ ਪੀਰ ਦਰਬਾਰ ਦੇ ਦਰਸ਼ਨ।
ਸਾਡਾ ਦੇਸ ਪੰਜਾਬ ਜੇ, ਮਾਨ ਸਾਡਾ। ਸਾਨੂੰ ਪੁਰਖਿਆਂ ਨਾਲ ਮਿਲਾਈ ਰੱਖਦਾ। ਜਿੱਥੇ ਜਨਮ ਹੋਇਆ ਸਾਡੇ ਵੱਡਿਆਂ ਦਾ, ਓ ਉਹ ਧਰਤੀ ਪਾਕ ਵਿਖਾਈ ਰੱਖਦਾ।
ਤੇ ਅਸੀਂ ਪਹੁੰਚ ਗਏ ਜੀ ਪਿੰਡ ਕਸੇਲ। ਜਿਵੇਂ ਕਿ ਦੱਸਿਆ ਬਜ਼ੁਰਗਾਂ ਨੇ ਕਿ ਮਹਿੰਗਾ ਸਿੰਘ ਪਿੰਡ ਕਸੇਲ ਦੇ ਸਨ ਤੇ ਮਹਿੰਗਾ ਸਿੰਘ ਦਾ ਪਰਿਵਾਰ ਤੋਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਤੇ ਇੱਥੇ ਇੱਕ ਬਜ਼ੁਰਗ ਬੈਠੇ ਨਜ਼ਰ ਆ ਰਹੇ ਹਨ, ਇਹਨਾਂ ਕੋਲ ਪੁੱਛਦੇ ਹਾਂ।
ਬਾਪੂ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਆਪਣਾ ਜੀ?
ਬਚਨ ਸਿੰਘ।
ਬਚਨ ਸਿੰਘ। ਤੇ ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਇੱਥੇ।
ਤੇ ਇਹ ਜਿਹੜਾ ਪਿੰਡ ਹੈ, ਇਹ ਜੱਦੀ ਪੁਸ਼ਤੀ ਇੱਥੇ?
ਇੱਥੇ।
ਇਹ ਪਾਕਿਸਤਾਨ ਨੂੰ ਨਹੀਂ ਆਇਆ? ਕਿਹੜੀ ਗੋਤ ਦੇ ਜੱਟ ਨੇ ਇੱਥੇ?
ਬੋਪਾਰਾਏ।
ਬੋਪਾਰਾਏ, ਠੀਕ ਹੈ। ਇੱਥੇ ਕੋਈ ਜੱਟਾਂ ਚੋਂ ਮਹਿੰਗਾ ਸਿੰਘ ਹੈ ਸੀ?
ਤੈਨੂੰ ਤਾਂ ਆਖਿਆ ਗਏ।
ਹੈ ਸੀ, ਦੋ ਸਨ, ਇੱਕ ਸੀ?
ਆਹੋ। ਆਹੋ।
ਤੇ ਉਹ ਮਹਿੰਗਾ ਸਿੰਘ ਜਿਹਦੀ ਇਹ ਚੌਹਾਨਾ ਪਿੰਡ ਜਾਂ ਆਸੇ ਪਾਸੇ ਮੁਸਲਮਾਨਾਂ ਨਾਲ ਯਾਰੀ ਸੀ, ਉਹ ਉਹ ਕਿਹੜਾ ਸੀ?
ਉਹ ਗੋਪਾਲੀ ਕੇ।
ਕਿਹੜਾ?
ਗੋਪਾਲੀ ਚ।
ਗੋਪਾਲੀ, ਅੱਛਾ ਅੱਛਾ ਜੀ। ਕੋਈ ਮੁਸਲਮਾਨ ਪਰਿਵਾਰ ਇੱਥੇ ਰਹਿ ਗਿਆ ਸੀ? ਮੁੰਡਾ ਕੋਈ ਰਹਿ ਗਿਆ ਸੀ ਮੁਸਲਮਾਨਾਂ ਦਾ?
ਨਾ।
ਤੁਸੀਂ ਦ- ਦੱਸਿਆ ਪਹਿਲਾਂ ਵੀ ਇੱਕ ਮੁਸਲਮਾਨ ਰਹਿ ਗਿਆ ਸੀ, ਬਾਅਦ ਚ ਛੱਡ ਕੇ ਆਏ ਹੋ?
ਨਾ। ਨਾ।
ਨਹੀਂ? ਮਾੜਾ?
ਮਾੜਾ ਸਾਡੇ।
ਮਾੜਾ ਸੀ, ਉਹਦਾ ਨਾਮ ਮਾੜਾ ਸੀ।
ਆਹੋ।
ਉਹ ਛੱਡ ਆਏ ਸੀ। ਕਿੰਨੇ ਚਿਰ ਰਿਹਾ ਇੱਥੇ?
ਉਹ ਉਦੋਂ ਹੀ ਚੱਲ ਜਦੋਂ ਰੌਲਾ
ਰੌਲੇ ਪਏ ਉਦੋਂ ਹੀ ਛੱਡ ਆਇਆ।
ਹਾਂ।
ਤੇ ਕੋਈ ਕਾਹਨਾ ਨਾਂ ਦਾ ਮੁਸਲਮਾਨ ਕੋਈ ਨਹੀਂ ਰਿਹਾ ਇੱਥੇ?
ਨਾ।
ਠੀਕ ਹੈ। ਤੇ ਦੋ ਸਨ ਮਹਿੰਗੇ ਮਹਿ- ਮਹਿੰਗਾ ਸਿੰਘ ਹੈ ਜੀ।
ਹਾਂ।
ਕਦੀ ਕੋਈ ਆਸੇ ਪਾਸੇ? ਹਾਂਜੀ, ਮਹਿੰਗਾ ਸਿੰਘ ਦੋਨੋਂ ਮਹਿੰਗੇ ਮਰ ਗਏ ਹੋਏ ਨੇ ਤੇ ਅਗਲੀ ਔਲਾਦ ਨੂੰ ਪਤਾ ਨਹੀਂ ਉਹ ਪਤਾ ਕੀਤਾ ਤੇ ਉਹ ਕੋਈ ਪੁਰਾਣਾ ਬਜ਼ੁਰਗ ਹੀ ਦੱਸ ਸਕਦਾ।
ਹਾਂ, ਬਜ਼ੁਰਗ ਮੇਰੇ ਤੋਂ ਵੱਡਾ ਕੋਈ ਵੀ ਨਹੀਂ ਇੱਥੇ ਪਿੰਡ 'ਚ।
ਕਿੰਨੀ ਉਮਰ ਸੀ ਤੁਹਾਡੀ ਜਦੋਂ ਪਾਕਿਸਤਾਨ ਬਣਿਆ?
ਦਸ ਬਾਰਾਂ ਸਾਲ ਦਾ।
ਵਾਹ, ਪੂਰੀ ਸੰਭਾਲ ਸੀ ਹੈ। ਜਾਣੀ ਕਿ ਮਹਿੰਗਾ ਸਿੰਘ ਇਸੇ ਪਿੰਡ ਦਾ ਸੀ, ਚੌਹਾਨਾਂ ਦਾ ਨਹੀਂ ਸੀ, ਲੇਕਿਨ ਇਹ ਨਹੀਂ ਪਤਾ ਮੁਸਲਮਾਨ ਘਰ ਰਹਿ ਗਿਆ ਸੀ, ਉਹਨੂੰ ਛੱਡ ਆਏ ਸਨ ਉਹ ਬਾਅਦ ਵਿੱਚ।
ਆਹੋ,
ਠੀਕ ਹੈ, ਕੋਈ ਬਾਅਦ ਚ ਰਿਹਾ ਨਹੀਂ ਇੱਥੇ ਕੋਈ ਕਾਹਨਾ ਨਾਂ ਦਾ ਮੁਸਲਮਾਨ।
ਕੋਈ ਨਹੀਂ ਜੀ, ਕੋਈ ਨਹੀਂ ਜੀ।
ਠੀਕ ਹੈ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।